Shri Guru Ramdas Sports and Cultural Club ਦੇ ਵੱਲੋਂ ਗ੍ਰਾਮ ਪੰਚਾਇਤ ਤੇ ਪ੍ਰਵਾਸੀ ਵੀਰਾਂ ਦੇ ਸਹਿਯੋਗ ਦੇ ਨਾਲ ਪਿੰਡ ਸੈਦੋਵਾਲ ਵਿਖੇ ਜਥੇਦਾਰ ਜਸਵੰਤ ਸਿੰਘ ਵੜੈਚ, ਸੇਵਾ ਸਿੰਘ ਵੜੈਚ, ਸ਼ਹੀਦ ਬਲਜੀਤ ਸਿੰਘ ਐਸਪੀ ਤੇ ਜਸਵੀਰ ਸਿੰਘ ਹੁੰਦਲ ਦੀ ਯਾਦ ਦੇ ਵਿੱਚ 19ਵਾਂ ਦੋ ਦਿਨਾਂ kabaddi ਟੂਰਨਾਮੈਂਟ 19 ਅਤੇ 20 ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਖੇਡ ਪ੍ਰਮੋਟਰ ਸਤਕਰਨ ਖੋਸਾ, ਅਮਰੀਕ ਸਿੰਘ ਯੂਕੇ, ਕੁਲਦੀਪ ਸਿੰਘ ਯੂਐਸਏ, ਕਲੱਬ ਪ੍ਰਧਾਨ ਪਰਮਿੰਦਰ ਸਿੰਘ ਬਿੰਦਰ ਸੈਦੋਵਾਲ ਆਦਿ ਨੇ ਦੱਸਿਆ ਕਿ kabaddi ਟੂਰਨਾਮੈਂਟ ਦਾ ਉਦਘਾਟਨ ਵਾਤਾਵਰਣ ਪ੍ਰੇਮੀ ਤੇ ਰਾਜ ਸਭਾ ਮੈਂਬਰ ਸੰਤ ਬਾਬਾ Balbir Singh Seechewal ਦੇ ਵੱਲੋਂ ਕੀਤਾ ਜਾਵੇਗਾ, ਜਦਕਿ ਇਨਾਮਾਂ ਦੀ ਵੰਡ ਮਨਿੰਦਰਪਾਲ ਸਿੰਘ ਤੇ ਡੀਐਸਪੀ ਤੇ ਮਸ਼ਹੂਰ ਪੰਜਾਬੀ ਗਾਇਕ ਆਰਨੇਤ ਦੇ ਵੱਲੋਂ ਕੀਤੀ ਜਾਵੇਗੀ। ਇਸ kabaddi ਟੂਰਨਾਮੈਂਟ ਦਾ ਆਯੋਜਨ ਅਮਰੀਕ ਸਿੰਘ ਯੂਕੇ ਵੱਲੋਂ ਕੀਤਾ ਜਾਵੇਗਾ। kabaddi cup ਦੇ ਦੌਰਾਨ ਮੇਜਰ ਲੀਗ kabaddi ਫੈਡਰੇਸ਼ਨ ਦੀਆਂ ਟੀਮਾਂ ਦੇ ਮੁਕਾਬਲੇ ਖੇਡੇ ਜਾਣਗੇ। ਜੇਤੂ ਟੀਮ ਨੂੰ ਪਹਿਲਾ ਇਨਾਮ 3 ਲੱਖ ਰੁਪਏ ਤੇ ਉਪ ਜੇਤੂ ਟੀਮ ਨੂੰ ਦੂਜਾ ਇਨਾਮ 2 ਲੱਖ ਰੁਪਏ ਦਿੱਤਾ ਜਾਵੇਗਾ।
ਬਹੁਤ ਵੱਡਾ ਉਪਰਾਲਾ ਆ। ਵਿਦੇਸ਼ ਵਿੱਚੋਂ ਆਣ ਕੇ ਸਰਦਾਰ ਅਮਰੀਕ ਸਿੰਘ, ਉਹਨਾਂ ਦੇ ਸਾਰੇ ਸਾਥੀ ਹਰ ਸਾਲ ਉਪਰਾਲਾ ਕਰਦੇ ਆ। ਬਾਬਾ ਜੀ ਵਿਦੇਸ਼ ਗਏ ਆ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਜਾਂ ਉਹਨਾਂ ਦੀ ਪ੍ਰੇਰਨਾ ਨਾਲ ਮੈਂ ਇੱਥੇ ਪਹੁੰਚਿਆ। ਹੁਣੇ ਹੁਣੇ ਉਦਘਾਟਨ ਹੋਇਆ, ਦੋ ਟੀਮਾਂ ਛੋਟੇ ਬੱਚੇ ਖੇਡ ਰਹੇ ਆ। ਇੱਕ ਪਾਸੇ ਖੂਨਦਾਨ ਕੈਂਪ ਵੀ ਲੱਗਾ ਹੋਇਆ। ਇਹ ਇੱਕ ਬਹੁਤ ਵੱਡਾ ਇਹਨਾਂ ਵੀਰਾਂ ਦਾ ਉਪਰਾਲਾ ਆ, ਜਿਹੜੇ ਨਗਰ ਦੇ ਵਾਸਤੇ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਹਨ, ਜੋ ਮੌਕੇ ਦੇ ਉੱਤੇ ਸਾਡੇ ਬੱਚੇ ਹਨ, ਉਹ ਤਾਂ ਪ੍ਰੇਰਨਾ ਲੈ ਸਕਦੇ ਆ ਜਾਂ ਉਹਨਾਂ ਨੂੰ ਸਰੀਰ ਬਾਰੇ ਗਿਆਨ ਹੋ ਸਕਦਾ ਜੇ ਇੱਦਾਂ ਦੇ ਟੂਰਨਾਮੈਂਟ ਹੁੰਦੇ ਆ। ਤੇ ਇਹ ਇੱਕ ਨਿਵੇਕਲਾ ਔਰ ਵੱਡਾ ਉਪਰਾਲਾ ਆ ਇਸ ਨਗਰ ਦੇ NRI ਵੀਰਾਂ ਦਾ, ਗ੍ਰਾਮ ਪੰਚਾਇਤ ਦਾ। ਇਹਨਾਂ ਨੇ ਇਹਦੇ ਤੋਂ ਇਲਾਵਾ ਵੀ ਪਿੰਡ ਦੇ ਵਿੱਚ ਸੀਵਰੇਜ ਪਾਇਆ, ਬਹੁਤ ਸੋਹਣੇ ਛੱਪੜਾਂ ਦਾ ਨਿਰਮਾਣ ਕੀਤਾ, ਪਿੰਡ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਹੋਏ ਆ। ਜਿਹੜਾ ਆਹ ਟੂਰਨਾਮੈਂਟ ਅੱਜ ਹੋ ਰਿਹਾ, ਇਹ ਜਿਹੜਾ ਸਟੇਡੀਅਮ ਆ, ਇਹ ਵੀ ਇੱਕ ਛੱਪੜ ਦਾ ਹਿੱਸਾ ਸੀਗਾ। ਇਹਦੇ ਵਿੱਚ ਵੀ ਮਿੱਟੀ ਪਾ ਕੇ ਇਹਨੂੰ ਗਰਾਊਂਡ ਬਣਾਇਆ, ਇਹਦੇ ਸਾਈਡ ਤੇ ਸਟੇਜ ਬਣਾਈ। ਇਹ ਸਾਰਾ ਇਹਨਾਂ ਵੀਰਾਂ ਦਾ ਉਪਰਾਲਾ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਨੂੰ ਲੰਬੀ ਆਰਜ਼ੂ ਦੇਣ ਤੇ ਇਦਾਂ ਦੇ ਦੇਸ਼ ਕੌਮ ਦੇ ਕੰਮ ਕਰਦੇ ਰਹਿਣ। ਬਹੁਤ ਸਤਿਕਾਰ ਆ। ਸਾਰੇ ਜਿੰਨੇ ਵੀ ਦਰਸ਼ਕ ਵੀਰ ਆਏ ਆ ਜਾਂ ਕਿਤੇ ਦੂਰ ਬੈਠੇ ਵੀ ਦੇਖ ਰਹੇ ਆ, ਉਹਨਾਂ ਦਾ ਵੀ ਸੈਦੋਵਾਲ ਦੇ ਟੂਰਨਾਮੈਂਟ ਦਾ ਇਹਦੇ ਵਿੱਚ ਬਹੁਤ ਬਹੁਤ ਸਵਾਗਤ ਹੈ, ਸਤਿਕਾਰ ਹੈ ਜੀ। ਬਹੁਤ ਧੰਨਵਾਦ ਹੈ ਜੀ।
ਲੱਗਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸੈਦੋਵਾਲ ਦੇ ਵਿੱਚ ਜੋ kabaddi ਟੂਰਨਾਮੈਂਟ ਸ਼ੁਰੂ ਹੋ ਗਿਆ ਹੈ, ਤੁਸੀਂ ਅੱਜ ਪਹਿਲਾ ਦਿਨ ਹੈਗਾ ਤੇ ਨਾਲ ਹੀ ਜਿਹੜਾ ਖੂਨਦਾਨ ਕੈਂਪ ਹੈਗਾ, ਉਹ ਵੀ ਸ਼ੁਰੂ ਹੋ ਗਿਆ ਹੈ। ਸਾਡੇ ਕੋਲ ਸੰਤ ਸੀਚੇਵਾਲ ਜੀ ਆਏ ਸਨ, ਜਿਨ੍ਹਾਂ ਨੇ ਉਦਘਾਟਨ ਕੀਤਾ ਹੈ। ਪਿੰਡ ਦੇ ਸਮੁੱਚੀ ਟੀਮ ਸਾਰੀ ਆਈ ਹੋਈ ਹੈ। ਸਾਡੇ ਪ੍ਰਧਾਨ ਸਾਹਿਬ ਭਾਈ ਅਮਰੀਕ ਸਿੰਘ ਜੀ, ਸਤਕਰਨ ਖੋਸਾ ਜੀ, ਸਾਰੇ ਪਤਵੰਤੇ ਸੱਜਣ ਪਹੁੰਚੇ ਆ। ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਅੱਜ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਹੁੰਮ ਹੁਮਾ ਕੇ ਇਸ ਟੂਰਨਾਮੈਂਟ ਵਿੱਚ ਪਹੁੰਚੋ। ਅੱਜ ਦੀ ਦਿਹਾੜੀ ਔਰ ਕੱਲ ਨੂੰ ਜੋ ਅਕੈਡਮੀਆਂ ਦੇ ਮੈਚ ਹੋਣਗੇ, ਇਹਨਾਂ ਸਾਰੇ ਹੀ ਮੈਚਾਂ ਵਿੱਚ ਬਹੁਤ ਹੀ ਵਧੀਆ ਪ੍ਰਦਰਸ਼ਨ ਟੀਮਾਂ ਕਰਨਗੀਆਂ ਔਰ ਵੱਡੇ ਵੱਡੇ ਨਾਮ ਜਿਹੜੇ ਹਨ ਸਾਰੇ ਵੱਲੋਂ ਦਿੱਤੇ ਜਾਣਗੇ। ਸਾਡੇ ਕੋਲ ਪੂਰੇ NRI ਪਿੰਡ ਦੇ ਸਾਰੇ ਪਤਵੰਤੇ ਸੱਜਣ ਪਹੁੰਚੇ ਹਨ। ਫਿਰ ਦੁਬਾਰਾ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਔਰ ਸਾਰਿਆਂ ਦਾ ਸਵਾਗਤ ਕਰਦੇ ਆ। ਵੱਡੇ ਪਲੇਅਰ ਸਾਰੇ ਜਿੰਨੇ ਵੀ ਬਹੁਤ ਤਕੜੇ ਖੇਡਦੇ, ਸਟਾਰ ਪਲੇਅਰ ਮੇਜਰ ਲੀਗ ਦੇ ਵਿੱਚ ਆਏ ਹਨ, ਉਹ ਸਾਰੇ ਹੀ ਆਉਣਗੇ ਔਰ ਆਪਣਾ ਪ੍ਰਦਰਸ਼ਨ ਦਿਖਾਉਣਗੇ। ਔਰ ਅੱਜ ਦਾ ਜੋ ਖੂਨਦਾਨ ਦਾ ਕੈਂਪ ਹੈ, ਸਾਡੇ ਭਾਜੀ ਨਾਜ ਵੱਲੋਂ ਇਹਨਾਂ ਨੇ ਆਯੋਜਿਤ ਕੀਤਾ ਹੈਗਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਫਿਰ ਦੁਬਾਰਾ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਥੇ ਖੜ ਕੇ, ਸਾਡੇ ਨਾਲ ਖੜ ਕੇ ਕੰਮ ਇਹ ਕਰਨ ਪਿੰਡ ਦੇ।